ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ Chaa Wali Kudi komal kang ਖਾਸੀ ਵਾਇਰਲ ਹੋ ਰਹੀ ਹੈ, ਜਿਸ ਨੇ ਦੱਸਿਆ ਸੀ ਕਿ ਮੇਰੇ ਪਿਤਾ ਨਹੀਂ ਗੇ ਤੇ ਮੈਂ ਚਾਹ ਦਾ ਕੰਮ ਕਰਦੀ ਹਾਂ ਰਤੀਏ ਤੇ ਮੇਰੀ ਹੈਲਪ ਕਰੋ। ਹੋਰ ਵੀ ਬਹੁਤ ਵੀਡੀਓ ਪਾਈਆਂ ਤੇ ਕਈਆਂ ਨੇ ਉਸ ਦੀ ਹੈਲਪ ਵੀ ਕਰੀ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਉਸ ਦੇ ਪਿਤਾ ਜਿੰਦਾ ਨੇ ਤੇ ਉਹਨਾਂ ਨੇ ਇੱਕ ਆਪਣੇ ਪਿੰਡ ਵਾਲਿਆਂ ਦੇ ਨਾਲ ਇੱਕ ਵੀਡੀਓ ਵੀ ਜਾਰੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਕਈ ਖੁਲਾਸੇ ਕੀਤੇ ਨੇ। ਤੇ ਉਸ ਤੋਂ ਬਾਅਦ ਇਹ ਕੁੜੀ Chaa wali kudi ਲਾਈਵ ਆਉਂਦੀ ਏ ਤੇ ਲਾਈਵ ਆ ਕੇ ਕਹਿੰਦੀ ਏ, ਜੇਕਰ ਸਾਡੇ ਤਿੰਨਾਂ ਦਾ ਕੁਝ ਵੀ ਵਿਗੜਿਆ ਤਾਂ ਮੇਰਾ ਪਿਓ ਜ਼ਿੰਮੇਵਾਰ ਹੋਏਗਾ। ਮੇਰਾ, ਮੇਰੀ ਮਾਂ ਦਾ ਤੇ ਮੇਰੇ ਭਰਾ ਦਾ ਕੁਝ ਵੀ ਵਾਲ ਵੀ ਵਿੰਗਾ ਹੁੰਦਾ ਤਾਂ ਉਸਦਾ ਜ਼ਿੰਮੇਵਾਰ ਮੇਰਾ ਪਿਓ ਹੋਏਗਾ। ਹੋਰ ਇਸ ਕੁੜੀ ਨੇ ਕੀ ਕਿਹਾ, ਆਓ ਤੁਸੀਂ ਵੀ ਦੇਖੋ ਇਸ ਵੀਡੀਓ ਵਿੱਚ।
ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰ ਤੇ ਭੈਣਾਂ ਨੂੰ। ਮੈਂ ਤੁਹਾਡੀ ਆਪਣੀ Chaa Wali Kudi, ਮੈਂ ਤੁਹਾਨੂੰ ਇੱਕ ਬੇਨਤੀ ਕਰਦੀ ਹਾਂ ਕਿ ਮੈਨੂੰ ਹੋਰ ਨਹੀਂ ਕੁਝ ਪਤਾ, ਮੈਂ ਇੱਕੋ ਹੀ ਬੇਨਤੀ ਕਰਦੀ ਹਾਂ ਕਿ ਪਲੀਜ਼ ਸਾਨੂੰ ਧਮਕੀਆਂ ਨਾ ਦਵਾਓ। ਮੈਂ ਆਪਣੇ ਪਿਓ ਨੂੰ ਕਹਿੰਦੀ ਹਾਂ ਕਿ ਸਾਨੂੰ ਧਮਕੀਆਂ ਨਾ ਦਵਾਓ। ਪੰਦਰਾਂ ਸਾਲ ਹੋ ਗਏ ਤੁਸੀਂ ਸਾਨੂੰ ਪੁੱਛਿਆ ਨਹੀਂ। ਜੇ ਅਸੀਂ ਆਪਣੀ ਰੋਜੀ ਰੋਟੀ ਚਲਾ ਰਹੇ ਹਾਂ ਚਾਹ ਤੋਂ, ਤਾਂ ਪਲੀਜ਼ ਸਾਨੂੰ ਚਲਾਉਣ ਦਿਓ, ਕਿਉਂਕਿ ਸਾਨੂੰ ਧਮਕੀਆਂ ਤੁਸੀਂ ਦੇਈ ਜਾਂਦੇ ਹੋ ਕਿ ਤੇਰੀ ਮਾਂ ਮਾਰ ਦੇਣੀ ਆ। ਠੀਕ ਆ, ਸਾਨੂੰ ਕੁਝ ਵੀ ਹੁੰਦਾ ਵਾ ਜ਼ਿੰਮੇਵਾਰ ਤੁਸੀਂ ਹੋ। ਸਾਡੇ ਤਿੰਨਾਂ ਚੋਂ ਕੋਈ ਵੀ ਕਿਸੇ ਨੂੰ ਵੀ ਕੁਛ ਹੁੰਦਾ ਵਾ ਤਾਂ ਤੁਸੀਂ ਜ਼ਿੰਮੇਵਾਰ ਹੋ। ਮੈਂ ਸੰਗਤ ਅੱਗੇ ਬੇਨਤੀ ਕਰਦੀ ਹਾਂ ਕਿ ਮੈਂ ਇੱਥੇ ਫੋਟੋਆਂ ਲਾ ਦਿੰਦੀ ਹਾਂ, ਇੱਕ ਪਾਸੇ ਦਰਖਾਸਤ ਦੀ ਲਾ ਦਿੰਦੀ ਹਾਂ ਤੇ ਇੱਕ ਪਾਸੇ ਮੈਂ ਆਪਣੀ ਐਪਲੀਕੇਸ਼ਨ ਦੀ ਲਾ ਦਿੰਦੀ ਹਾਂ, ਜਿਹੜੀਆਂ ਕਿ ਸਾਡੀਆਂ ਦੋ ਥੋੜ੍ਹੇ ਟਾਈਮ ਪਹਿਲਾਂ, ਕੁਛ ਸਾਲ ਪਹਿਲਾਂ ਹੋਈਆਂ ਸੀ ਕੁੱਟਮਾਰ ਦੀਆਂ। ਕਿਉਂਕਿ ਕੁੱਟਮਾਰ ਕਹਿਣ ਨਾਲ ਤਾਂ ਚਲੋ ਕਹਿ ਦੇਣਗੇ ਅਸੀਂ ਨਹੀਂ ਕੀਤੀ, ਪਰ ਸਰਕਾਰ ਕਦੇ ਝੂਠ ਨਹੀਂ ਬੋਲਦੀ। ਇੱਕ ਅਰਦਾਸ ਆ ਕਿ ਸਾਨੂੰ ਧਮਕੀਆਂ ਨਾ ਦਵਾਓ, ਕਿਉਂਕਿ ਮੇਰਾ ਇੱਕ ਭਰਾ ਵਾ, ਜੇ ਸਾਡੇ ਤਿੰਨਾਂ ਚੋਂ ਕਿਸੇ ਨੂੰ ਕੁਝ ਹੋ ਗਿਆ ਤਾਂ ਜ਼ਿੰਮੇਵਾਰ ਹਰਜਿੰਦਰ ਸਿੰਘ ਪਿੰਡ ਦੀਨੇਵਾਲ ਤੋਂ ਜ਼ਿੰਮੇਵਾਰ ਉਹ ਹੋਵੇਗਾ। ਧੰਨਵਾਦ।